ਟੈਨਸ਼ਨ ਕਰਨ ਦੀ ਕੋਈ ਲੋੜ ਨਹੀਂ। ਆਪਾਂ ਉਹਨਾਂ ਨੂੰ ਧੀ ਦਿੱਤੀ ਹੈ, ਉਹ ਸਾਡੀ ਧੀ ਹੈ, ਅਸੀਂ ਉਹਦੇ ਮਗਰ ਜਾਣਾ ਹੈ। ਤੂੰ ਮੈਨੂੰ ਨਾਲ ਲੈ ਕੇ ਚੱਲ, ਮੈਂ ਤੇਰੇ ਨਾਲ ਚੱਲਦੀ ਆ ਤੇ ਗੱਲ ਕਰਕੇ ਉਹਨੇ ਵੇਖ ਕੇ ਉਹਨੇ ਕੀ ਗੱਲ ਹੈ ਕੁੜੀ ਸਾਡੀ ਨੂੰ, ਕੀ ਤੰਗੀ ਹੈ। ਚੱਲ ਚੱਲੀਏ, ਆਪ ਵੇਖ ਕੇ ਆਉਨੇ ਆ।
ਮਾਸੀ ਜੀ, ਅੱਧਾ ਵਾ ਤੁਹਾਨੂੰ ਆਪਣੀ ਨਾਨੀ ਬ- ਸਮਝਿਆ ਉਹਨੇ ਕਿ ਇਹ ਮੇਰੀ ਨਾਨੀ ਹੈ, ਤੇ ਜੇ ਮੈਂ ਨਹੀਂ ਵੀ ਜਾਵਾਂਗੀ ਨਾ, ਕੋਈ ਗੱਲ ਨਹੀਂ। ਤੁਸੀਂ ਆਉਂ ਕਰਨਾ, ਬਹਾਨੇ ਸੀ ਨਾ ਕੁੜੀ ਨੂੰ ਫੋਨ ਕਰਨਾ ਕਿ ਪੁੱਤਰ ਤੂੰ ਠੀਕ ਹੈ, ਤੇ ਫਿਰ ਇਸ ਤਰ੍ਹਾਂ ਉਹਨੂੰ ਕਹਿ ਦੇਣਾ, ਮੇਰਾ ਨਾ ਤੈਨੂੰ ਮਿਲਣ ਤੇ ਬੜਾ ਦਿਲ ਕਰਦਾ ਪਿਆ, ਮੈਂ ਤੈਨੂੰ ਮਿਲਣ ਆਉਣ ਲੱਗੀ ਹਾਂ। ਫਿਰ ਮੈਨੂੰ ਵੀ ਨਾ ਥੋੜ੍ਹੀ ਸ਼ਾਂਤੀ ਹੋ ਜਾਏਗੀ। ਤੁਹਾਨੂੰ ਉਹ ਕੀ ਕਹਿੰਦੀ ਹੈ, ਤੁਸੀਂ ਤੇ ਆਵਾਜ਼ ਉਹਦੀ ਮਿੰਟ 'ਚ ਪਹਿਚਾਣ ਲੈਣੀ ਹੈ ਕੁੜੀ ਦੀ ਕਿ ਉਹ ਕਿਸ ਸਟੇਸ਼ਨ ਤੋਂ ਬੋਲਦੀ ਪਈ, ਕਿੱਥੋਂ ਨਹੀਂ ਬੋਲਦੀ ਪਈ। ਇਸ ਕਰਕੇ ਤੁਸੀਂ ਬਸ ਮੇਰੀ ਇੰਨੀ ਹੈਲਪ ਕਰ ਦਿਓ ਕਿ ਤੁਸੀਂ ਆਪ ਉਹਨੂੰ ਮਿਲ ਆਓ ਹਾਂ ਇੱਕ ਵਾਰੀ ਜਾ ਕੇ, ਤੇ ਮੈਨੂੰ ਰਹਿਣ ਦੇਵੋ।
ਨਹੀਂ, ਫੋਨ ਦੀ ਗੱਲ ਕਰਦੀ ਐ ਤੂੰ, ਮੈਂ ਨਾ ਆਪ ਜਾ ਕੇ ਮਿਲ ਕੇ ਆਉਂਗੀ, ਤੂੰ ਗੱਲ ਤੇ ਕਰ।
ਹਾਂ, ਤੁਸੀਂ ਮਿਲ ਆਉਣਾ।
ਵੇਖ ਕੇ ਆਉਂਗੀ ਮੈਂ। ਇੰਨੀ ਜੁਰਤ ਰੱਖਦੀ ਐ, ਨਾਨੀ ਐ ਤੇ ਇੰਨੀ ਜੁਰਤ ਨਹੀਂ ਰੱਖ ਸਕਦੀ?
ਨਹੀਂ ਰੱਖ ਸਕਦੇ।
ਫੇਰ ਤੇ ਜੇ ਅਸੀਂ ਦੱਸ ਕੇ ਗਏ ਤੇ ਜੇ ਉਹ ਆਪ- ਸਾਡੀ ਕੁੜੀ ਨੂੰ ਕੁਛ ਆਂਦੇ ਵੀ ਹੋਏ ਤਾਂ ਨਾ ਉਹ ਵੀ ਨਹੀਂ ਆਖਣਾ, ਉਹ ਵੀ ਉਹਨਾਂ ਲੀੜਾ ਕੱਪੜਾ ਪਵਾ ਕੇ ਤਿਆਰ ਸ਼ਿਆਰ ਕਰ ਦੇਣੀ ਆ ਵੀ ਨਾਨੀ ਆਉਣ ਡਈ ਆ, ਕੁਛ ਆਖੇ ਨਾ ਸਾਨੂੰ ਵੀ ਸਾਡੀ ਕੁੜੀ ਕਿਸ ਤਰ੍ਹਾਂ ਦੀ ਰੱਖੀ ਆ, ਕਿਉਂ ਰੱਖੀ ਇਸ ਤਰ੍ਹਾਂ, ਕੋਈ ਗੱਲ ਨਾ ਕਰਨ। ਬਿਨਾਂ ਦੱਸ ਕੇ ਜਾਈਦਾ, ਛਾਪਾ ਮਾਰ ਕੇ ਵੇਖੀਦਾ ਕਿਸ ਤਰ੍ਹਾਂ ਰੱਖੀ ਤੇ ਕਿਸ ਤਰ੍ਹਾਂ ਨਹੀਂ, ਸਾਡੀ ਕੁੜੀ ਕੀ ਕਰਦੀ ਆ।
ਮਾਸੀ ਜੀ, ਇਹ ਗੱਲ ਕਹਿ ਕੇ ਨਾ ਤੁਸੀਂ ਮੈਨੂੰ ਬੜੀ ਸ਼ਾਂਤੀ ਮਿਲੀ ਹੈ। ਸੱਚ ਪੁੱਛੋ ਨਾ, ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੈਗੀ ਜੇ।
ਤੂੰ ਪਰੇਸ਼ਾਨ ਨਾ ਹੋ, ਹੁਣ ਤੂੰ ਆ ਗਈ ਨਾ ਤੂੰ ਮੇਰੇ ਕੋਲ, ਹੁਣ ਮੈਂ ਆਪੇ ਸਾਂਭ ਲੂੰਗੀ। ਤੂੰ ਟੈਨਸ਼ਨ ਨਹੀਂ ਲਾਉਣੀ, ਮੈਂ ਬੈਠੀ ਆ ਜੇ।
ਠੰਡੀ ਹੋ। ਫੋਨ ਅਰਜੁਨ ਦਾ ਫੋਨ ਆ ਗਿਆ। ਹੈਲੋ, ਹਾਂ ਅਰਜੁਨ, ਭੂਆ ਜੀ ਆਏ ਆ? ਬੇਟਾ, ਉਹਨਾਂ ਨੂੰ ਬਿਠਾ, ਮੈਂ ਆ ਰਹੀ ਹਾਂ। ਸ਼ਾਮੀ ਚਲੇ ਜਾਣਾ ਉਹਨਾਂ ਨੇ? ਨਹੀਂ, ਉਹਨਾਂ ਨੂੰ ਬਿਠਾ ਪੁੱਤਰ, ਸਿਰਫ ਮੈਨੂੰ ਆਉਣ ਜਾਣ ਦਾ ਹੀ ਟਾਈਮ ਲੱਗਣਾ ਵਾ। ਮੈਂ ਵੱਧ ਤੋਂ ਵੱਧ ਪੰਦਰਾਂ ਵੀਹ ਮਿੰਟ ਲੱਗਣੇ, ਮੈਂ ਪਹੁੰਚ ਜਾਣਾ। ਤੂੰ ਭੂਆ ਨੂੰ ਠੰਡਾ ਵਗੈਰਾ ਪਾਣੀ ਪਿਲਾ। ਹੈ, ਆ ਗਈ ਪੁੱਤਰ।
ਮਾਸੀ ਜੀ, ਮਾਸੀ ਜੀ,
ਹਾਂਜੀ।
ਮਾਸੀ ਜੀ, ਮੈਨੂੰ ਥੋੜੀ ਕਾਹਲੀ ਹੈ, ਮੈਂ ਚਲਦੀ, ਫੇਰ ਕਿਸੇ ਦਿਨ ਆਵਾਂਗੀ।
ਕਿੱਥੇ ਜਾਣਾ ਈ?
ਉਹ ਦੀਦੀ ਆਏ ਘਰ, ਨਨਾਣ ਮੇਰੀ।
ਤੂੰ ਚੱਲੀ ਤੇ ਠੀਕ ਹੈ, ਮਗਰ ਆਪਾਂ ਉਧਰ ਨਹੀਂ ਜਾਣਾ ਰਿਧੀ ਵੱਲ?
ਜਾਵਾਂਗੇ ਮਾਸੀ ਜੀ, ਜਾਣਾ ਕਿਉਂ ਨਹੀਂ? ਦੇਖੋ, ਨਨਾਣ ਵੀ ਮੇਰੀ ਨਾ ਭੈਣਾਂ ਵਰਗੀ ਹੈ। ਮੈਂ ਕਦੀ ਨਹੀਂ ਉਹਨਾਂ ਨੂੰ ਸਮਝਿਆ ਕਿ ਉਹ ਮੇਰੀ ਨਨਾਣ ਹੈ, ਪਰ ਉਹਨਾਂ ਨੇ ਵੀ ਨਹੀਂ ਮੈਨੂੰ ਕਦੀ ਨਹੀਂ ਸਮਝਿਆ ਇਹ ਮੇਰੀ ਭਰਜਾਈ ਹੈ। ਅਸੀਂ ਜਿਹੜਾ ਸੁੱਖ ਦੁੱਖ ਹੈਗਾ ਨਾ ਸਾਰਾ ਫੋਲ ਲਈਦਾ ਤੇ ਭੈਣਾਂ ਤੋਂ ਵੱਧ ਵੈ। ਜੇ ਮੈਂ ਤੁਹਾਡੇ ਵੱਲ ਠਹਿਰ ਗਈ ਨਾ, ਉਹਨੇ ਕਹਿਣਾ ਵੇਖਿਆ ਭਤੀਜੇ ਮੇਰੇ ਨੇ ਫੋਨ ਕੀਤਾ ਤੇ ਮੇਰੀ ਭਰਜਾਈ ਆਈ ਨਹੀਂ, ਭਰਜਾਈਆਂ ਵਾਲੇ ਕੰਮ ਹੀ ਕੀਤੇ ਆ ਨਾ। ਤੇ ਇਸ ਕਰਕੇ ਮੈਨੂੰ ਤੁਸੀਂ ਜਾਣ ਦਿਓ ਤੇ ਮੈਂ ਫੇਰ ਆਵਾਂਗੀ।
ਠੀਕ ਹੈ, ਜਾ, ਮਗਰ ਅਸੀਂ ਕੁੜੀ ਵੱਲ ਜ਼ਰੂਰ ਜਾਣਾ ਈ।
ਨਹੀਂ ਮਾਸੀ ਜੀ, ਮੈਨੂੰ ਤੁਹਾਡੇ ਤੇ ਮਾਣ ਹੈ, ਜ਼ਰੂਰ ਜਾਵਾਂ।
ਉਧਰ ਆਪਾਂ ਦੇਰ ਨਹੀਂ ਕਰਨੀ, ਜਿੰਨੀ ਛੇਤੀ ਹੋ ਸਕਦਾ ਓਨੀ ਛੇਤੀ ਜਾਣਾ ਈ ਉਧਰ।
ਠੀਕ ਹੈ ਮਾਸੀ ਜੀ, ਮੈਂ ਆ ਮੈਂ ਤੁਹਾਨੂੰ ਫੋਨ ਕਰ ਦਾਂਗੀ।
ਚੱਲ ਠੀਕ ਠੀਕ ਹੈ, ਧਿਆਨ ਨਾਲ ਜਾਈ।
ਹੈਂ, ਠੀਕ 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 ਹੈ।
ਆਈ ਆਈ ਏਡੀ ਛੇਤੀ ਚਲ ਗਈ, ਅਜੇ ਤਾਂ ਆਪਾਂ ਬਹਿ ਕੇ ਗੱਲਬਾਤ ਨਹੀਂ ਕੀਤੀ, ਕੋਈ ਦੁੱਖ ਸੁੱਖ ਨਹੀਂ ਫੋਲਿਆ। ਚੱਲ ਕਹਿੰਦੀ ਮੈਂ ਫੇਰ ਆਉਂਗੀ, ਕੋਈ ਨਹੀਂ, ਆ ਜੂਗੀ ਆਪੇ।
ਵੇ ਅਰਜੁਨ, ਕਿਹੜੇ ਖੇਚਲਾਂ 'ਚ ਤੁਸੀਂ ਪੈ ਗਏ ਜੇ? ਵੇ ਭਰਾਵਾ, ਮੈਨੂੰ ਕੁਛ ਨਹੀਂ ਚਾਹੀਦਾ ਹੈਗਾ। ਆ ਕੇ ਬਹਿ ਜਾਓ, ਮੇਰੇ ਨਾਲ ਕੋਈ ਗੱਲਬਾਤ ਕਰੋ ਖਾਂ।
ਦੀਦੀ।
ਮੰਜੂ, ਹੋਰ ਠੀਕ ਹੈ?
ਬਸ ਬੜਾ ਤੁਹਾਨੂੰ ਬੜਾ ਇੰਤਜ਼ਾਰ ਕਰਾਤਾ ਮੈਂ। ਮੈਨੂੰ ਪਤਾ ਹੁੰਦਾ ਨਾ ਕਿ ਤੁਸੀਂ ਆਣਾ ਵਾ ਤੇ ਮੈਂ ਮਾਸੀ ਵੱਲ ਜਾਣਾ ਹੀ ਨਹੀਂ ਸੀ।
ਤੇ ਮੈਂ ਕਿਹੜਾ ਬਗਾਨੇ ਘਰ ਆਈ ਹਾਂ, ਆਪਣੇ ਘਰ ਆਈ ਹਾਂ, ਸਮਝ ਠਾਠ ਨਾਲ ਬੈਠੀ ਹਾਂ।
ਵਧੀਆ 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 ਸਭ।
ਹੋਰ ਠੀਕ ਠਾਕ ਮੰਜੂ?
ਹਾਂਜੀ ਹਾਂਜੀ, ਬੜੇ ਵਧੀਆ।
ਠੀਕ ਹੈ, ਭਾਜੀ ਠੀਕ ਨੇ, ਅਨਿਲ ਠੀਕ ਹੈ ਨਾ?
ਹਾਂ, ਸਭ ਠੀਕ ਹੈ।
ਚਲੋ
ਤੁਸੀਂ ਸੁਣਾਓ ਆਪਣੀ।
ਵੇਖ ਲੈ, ਫਸਟ ਕਲਾਸ, ਖਾਂਦੀ ਪੀਂਦੀ ਹੱਟੀ ਕੱਟੀ।
ਭਾਈ ਇੱਦਾਂ ਨਾ ਕਹੋ ਤੁਸੀਂ। ਭਲਾ ਦੱਸੋ, ਬੜੀ ਦੇਰ ਬਾਅਦੋਂ ਆਏ ਜੇ ਤੁਸੀਂ।
ਕੀ ਦੱਸਾਂ ਮੰਜੂ, ਮੈਨੂੰ ਤਾਂ ਸੱਚੀ ਗੁੱਸਾ ਆਈ ਰਿਧੀ ਤੇ। ਰੋਜ਼ ਫੋਨ ਕਰਦੀ, ਦੋ ਦਿਨ ਛੱਡ ਕੇ। ਅੱਜ ਆਨੇ ਆ, ਕੱਲ੍ਹ ਆਨੇ ਆ, ਸਾਰਾ ਦਿਨ ਇੰਤਜ਼ਾਰ ਕਰਦੇ ਰਹਿੰਦੇ ਆ, ਹੁਣੇ ਆਨੇ ਆ, ਟਾਈਮ ਨਹੀਂ ਲੱਗਿਆ। ਮੈਨੂੰ ਇੱਕ ਗੱਲ ਦੱਸ, ਇੰਨੀ ਕਿਹੜੀ ਉਹ ਬਿਜ਼ੀ ਹੋ ਗਈ ਏ ਕਿ ਉਹਨੂੰ ਭੂਆ ਨੂੰ ਮਿਲਣ ਦਾ ਟਾਈਮ ਨਹੀਂ ਪਿਆ ਲੱਗਦਾ, ਕਿ ਭੂਆ ਨਾਲ ਵਰਤਣਾ ਨਹੀਂ ਚਾਹੁੰਦੀ?
ਕਿਹੋ ਜਿਹੀਆਂ ਗੱਲਾਂ ਕਰਦੇ ਪਏ ਤੁਸੀਂ?
ਮੈਨੂੰ ਤੇ ਇੰਝ ਹੀ ਲੱਗਦਾ। ਗੱਲ ਕਰਦੀ ਹੂੰ, ਦੀਦੀ ਤੂੰ ਠੀਕ ਹੈ? ਮੈਂ ਹਾਂਜੀ ਭੂਆ ਜੀ, ਹਾਂਜੀ ਭੂਆ ਜੀ, ਅੱਛਾ ਭੂਆ ਜੀ ਮੈਂ ਤੁਹਾਨੂੰ ਹੁਣੇ ਫੋਨ ਕਰਦੀ ਹਾਂ। ਉਹ ਨਾ ਹੁਣ ਆਇਆ ਤੇ ਨਾ ਫੋਨ ਆਣਾ ਉਹਦਾ।
ਦੇਖੋ, ਤੁਹਾਨੂੰ ਆਪਣੀ ਭੂਆ ਘੱਟ, ਉਹ ਤੁਹਾਨੂੰ ਭੈਣ ਸਮਝਦੀ ਹੈ।
ਤਾਂ ਹੀ ਮੈਨੂੰ ਫੋਨ ਕਰਦੀ ਆ।
ਦੇਖੋ ਦੀਦੀ, ਮੰਨਦੀ ਹਾਂ ਉਹ ਤੁਹਾਨੂੰ ਲਾਰਾ ਲੱਪਾ ਲਾਣ ਡਈ ਹੈ, ਪਰ ਮੈਂ ਇਹੀ ਪਰੇਸ਼ਾਨ ਹੈਗੀ ਹਾਂ। ਜਦੋਂ ਮੈਂ ਉਹਨੂੰ ਫੋਨ ਕਰਦੀ ਹਾਂ ਨਾ, ਰਿਧੀ ਆ ਜਾ, ਤੂੰ ਠੀਕ ਨਹੀਂ ਲੱਗਦੀ ਪਈ, ਦੋ ਦਿਨ ਮੇਰੇ ਵੱਲ ਆ ਜਾ। ਨਹੀਂ ਮੰਮੀ ਮੈਂ ਠੀਕ ਹੈਗੀ ਹਾਂ। ਮੈਂ ਤੁਹਾਨੂੰ ਹੁਣ ਆਪਣੇ ਦਿਲ ਦੀ ਗੱਲ ਕੀ ਦੱਸਾਂ।
ਲੈ ਮੈਂ ਤੈਨੂੰ ਕਹਿੰਦੀ ਰਹੀ, ਰੋ- ਉਸ ਰੋਟੀ ਬਣਾਈ ਹੋਈ, ਰੋਟੀ ਕੀਤੀ, ਮੈਂ ਕਿਹਾ ਚੱਲ ਆ ਜਾਣਗੇ, ਚੱਲ ਅਸੀਂ ਇਕੱਠੇ ਬੈਠਾਂਗੇ, ਥੋੜੀ ਦੇਰ ਇਕੱਠੇ ਬਿਤਾਵਾਂਗੇ, ਚੱਲ ਰਿਧੀ ਮੇਰੇ ਨਾਲ ਬਹਿ ਕੇ ਗੱਲਾਂ ਬਾਤਾਂ ਕਰਾਂਗੇ। ਆਈ ਨਹੀਂ, ਫੋਨ ਵੀ ਨਹੀਂ ਕਰਕੇ ਦੱਸਿਆ ਕਿ ਅਸੀਂ ਆਣਾ ਨਹੀਂਗਾ।
ਦੇਖੋ ਦੀਦੀ, ਕੋਈ ਧੀ ਨਹੀਂ ਚਾਹੁੰਦੀ ਕਿ ਮੈਂ ਆਪਣੇ ਪੇਕਿਆਂ ਨਾਲ ਨਾ ਮਿਲਾਂ ਵਰਤਾਂ। ਇਸੇ ਗੱਲੋਂ ਤੇ ਮੈਂ ਪਰੇਸ਼ਾਨ ਐ।
ਤੂੰ ਕਿਉਂ ਪਰੇਸ਼ਾਨ ਤੂੰ ਕਿਉਂ ਪਰੇਸ਼ਾਨ ਹੈ?
ਮੈਂ ਕਿਉਂ ਕਮਜ਼ੋਰ ਹੋਣ ਡਈ ਐ?
ਕੀ ਹੋਇਆ?
ਦੇਖੋ, ਜੇ ਤੁਸੀਂ ਵੀ ਪਰੇਸ਼ਾਨ ਹੋ ਨਾ ਆਪਣੀ ਭਤੀਜੀ ਵੱਲੋਂ, ਮੈਂ ਮਾਂ ਵਾਂ, ਮੈਂ ਤੁਹਾਡੇ ਤੋਂ ਜ਼ਿਆਦਾ ਪਰੇਸ਼ਾਨ ਐ।
ਤੂੰ ਨਾ ਮੈਨੂੰ ਇਹ ਕਹਾਣੀਆਂ ਨਾ ਪਾ ਤੇ ਮੈਨੂੰ ਗੱਲ ਦੱਸ, ਗੱਲ ਕੀ ਹੈ?
ਕੀ ਦੱਸਾਂ ਤੁਹਾਨੂੰ ਮੈਂ, ਜਦੋਂ ਮੈਨੂੰ ਰਿਧੀ ਦੀ ਯਾਦ ਆਉਂਦੀ ਹੈ ਨਾ, ਮੈਂ ਰੋਂਦੀ ਆ ਸਾਰੀ ਸਾਰੀ ਰਾਤ। ਮੇਰੀ ਇੱਕੋ ਇੱਕੋ ਧੀ ਆ। ਜਦੋਂ ਮੈਂ ਉਹਨੂੰ ਫੋਨ ਕਰਦੀ ਆ ਨਾ, ਮੈਨੂੰ ਇੰਝ ਲੱਗਦਾ ਵਾ ਮੇਰੀ ਧੀ ਬਹੁਤ ਪਰੇਸ਼ਾਨ ਹੈ।
ਹਾਏ ਹਾਏ, ਹੋਇਆ ਕੀ ਹੈ ਮੈਨੂੰ ਮੰਜੂ ਸਾਫ਼-ਸਾਫ਼ ਗੱਲ ਦੱਸ।
ਜੇ ਮੈਨੂੰ ਗੱਲ ਦਾ ਪਤਾ ਹੋਵੇ ਤਾਂ ਮੈਂ ਤੁਹਾਨੂੰ ਹੀ ਦੱਸਣਾ ਸਭ ਤੋਂ ਪਹਿਲਾਂ, ਮੇਰਾ ਹੋਰ ਹੈ ਵੀ ਕੌਣ ਹੈ? ਇੱਕ ਨਾ, ਜਦੋਂ ਕਰਦੀ ਆ ਮੈਂ ਹੀ ਕਰਦੀ ਆ, ਬਸ ਦੋ ਮਿੰਟ ਗੱਲ ਕਰੇਗੀ, ਉਸੇ ਵੇਲੇ ਫੋਨ ਰੱਖ ਦਿੰਦੀ ਆ।
ਨਹੀਂ ਤੇ ਫੋਨ ਨਹੀਂ ਆਂਦਾ ਉਹਦਾ? ਹੂੰ
ਜੇ ਉਹਨੂੰ ਮੈਂ ਆਉਣ ਵੱਲੋਂ ਕਰਨੀ ਆ, ਉਹ ਤਦ ਨਹੀਂ ਆਉਂਦੀ। ਮੈਂ ਪਤਾ ਨਹੀਂ ਉਹ ਕਿਹੜੀ ਘੜੀ ਵੇਲਾ ਸੀ ਜਦੋਂ ਮੈਂ ਵਿਚੋਲੇ ਦੇ ਮਗਰ ਲੱਗ ਗਈ।
ਨਹੀਂ ਖੱਪ ਜਾਣਾ ਵਿਚੋਲਾ, ਮੈਨੂੰ ਤੇ ਉਹ ਪਹਿਲੇ ਦਿਨ ਤੋਂ ਹੀ ਨਾ ਉਦੋਂ ਹੀ ਚੰਗਾ ਨਹੀਂ ਸੀ ਲੱਗਿਆ। ਮੈਂ ਕਹਿੰਦੀ ਰਹੀ ਅਨਿਲ ਨੂੰ, ਅਨਿਲ ਵੇਖ ਭਾਲ ਕੇ ਬੰਦੇ ਕਿਵੇਂ ਦੇ ਨੇ ਕਿਵੇਂ ਦੇ ਨਹੀਂ। ਬਸ ਉਹ ਤਾਰੀਫਾਂ ਦੇ ਪੁੱਲ ਬੰਨੀ ਗਿਆ ਤੇ ਤੁਸੀਂ ਉਹਦੀਆਂ ਗੱਲਾਂ ਚ ਆਈ ਗਏ। ਉਹ ਅਸੀਂ ਕੋਈ ਮੱਝ ਗਾਂ ਦੇਣੀ ਸੀ ਉਹਨਾਂ ਨੂੰ, ਧੀ ਦੇਣੀ ਸੀ ਆਪਣੀ।
ਦੀਦੀ ਤੁਹਾਨੂੰ ਭੈਣ ਜੀ, ਉਹ ਪਤਾ ਨਹੀਂ ਕਿਹੜਾ ਘੜੀ ਵੇਲਾ ਸੀ, ਇਹ ਵਿਚੋਲਾ ਗੰਦਾ ਟੱਕਰ ਗਿਆ ਤੇ ਉਹਨੇ ਰਿਸ਼ਤੇ ਵੱਲੋਂ ਕਹਿ ਦਿੱਤਾ ਤੇ ਰਿਸ਼ਤਾ ਕਰਨਾ ਪਿਆ।
ਕਿਸੇ ਦੀ ਨਹੀਂ ਸੁਣੀ ਤੁਸੀਂ।
ਪਰ ਹੁਣ ਮੈਂ ਕੀ ਕਰਾਂ, ਮੈਨੂੰ ਕੁਛ ਸਮਝ ਨਹੀਂ ਜੇ ਲੱਗਦੀ ਪਈ। ਇੱਕ ਤੇ ਮੇਰੀ ਕੁੜੀ ਦੱਸਦੀ ਵੀ ਨਹੀਂ ਨਾ ਪਈ। ਜਦੋਂ ਫੋਨ ਕਰੋ ਮੈਂ ਠੀਕ ਹੈ, ਮੈਨੂੰ ਮਾੜੀ ਜਿੰਨੀ ਵੀ ਗੱਲ ਦੱਸ ਦਵੇ ਨਾ ਕਿ ਮੰਮੀ ਮੇਰੇ ਨਾਲ ਇਹ ਹੋਣ ਡਿਆ ਵਾ, ਤੇ ਮੈਂ ਕੋਈ ਗੱਲ ਵੀ ਕਰਾਂ ਜਾ ਕੇ। ਜਿੰਨੀ ਦੇਰ ਮੈਨੂੰ ਕਿਸੇ ਚੀਜ਼ ਦਾ ਪਤਾ ਹੀ ਨਹੀਂ ਤੇ ਮੈਂ ਕੀ ਗੱਲ ਕਰਾਂਗੀ।
ਮੰਜੂ, ਅਨਿਲ ਨੂੰ ਦੱਸਿਆ ਈ ਸਾਰੀ ਕਹਾਣੀ?
ਦੇਖੋ, ਭਰਾ ਤੇ ਤੁਹਾਡਾ ਹੀ ਹੈ ਨਾ, ਤੁਸੀਂ ਮੇਰੀ ਗੱਲ ਦਾ ਵਿਸ਼ਵਾਸ ਨਹੀਂ ਕਰਨਾ। ਜਦੋਂ ਦੀਦੀ ਉਹਨਾਂ ਨੂੰ ਮੈਂ ਕਰਨੀ ਹੈ ਨਾ ਕਿ ਮੈਂ ਆਪਣੀ ਕੁੜੀ ਨੂੰ ਮਿਲਣਾ, ਮੈਂ ਦੀਦੀ ਨੂੰ ਮਿਲਣ ਜਾਣਾ ਮੈਂ, ਇਹ ਉਸੇ ਵੇਲੇ ਕਹਿ ਦਿੰਦੇ, ਕੀ ਕਰਨ ਜਾਣਾ ਈ? ਤੁਸੀਂ ਮਾਵਾਂ ਧੀਆਂ ਨੇ ਚੁਗਲੀਆਂ ਕਰਨੀਆਂ ਹੋਣੀਆਂ ਵੈ, ਤੂੰ ਐਸ ਕਰਕੇ ਚਾਹਨੀ ਹੈ ਕਿ ਆਪਣੀ ਸੱਸ ਦੀ ਗੱਲ ਦੱਸੇਗੀ, ਦਿਓਰ ਦੀ ਗੱਲ ਦੱਸੇਗੀ, ਸਹੁਰੇ ਦੀ ਗੱਲ ਦੱਸੇਗੀ, ਤੂੰ ਇਹੀਓ ਚਾਹਨੀ ਹੈ। ਧੀ ਮੇਰੀ ਆਪਣੇ ਘਰ ਸਹੀ ਹੈ, ਤੂੰ ਆਰਾਮ ਨਾਲ ਆਪਣੇ ਘਰ ਬਹਿ। ਤੇ ਜੇ ਮੈਂ ਇਹਨਾਂ ਨੂੰ ਕਹਿੰਦੀ ਆ ਨਾ, ਕੋਈ ਗੱਲ ਨਹੀਂ, ਮੈਨੂੰ ਦੋ ਮਿੰਟ ਫੋਨ ਹੀ ਕਰ ਲੈਣ ਦਿਓ, ਫੋਨ ਫੋਨ ਨਾ ਕਰੀ, ਰੋਜ਼ ਦਿਹਾੜੀ ਤੂੰ ਫੋਨ ਉਹਨੂੰ ਧੀ ਨੂੰ ਕਰਦੀ ਰਹਿੰਦੀ ਆ। ਦੇਖੋ, ਜੇ ਮੈਂ ਧੀ ਨੂੰ ਫੋਨ ਕਰਦੀ ਆ ਤੇ ਇਹਨਾਂ ਦਾ ਵੀ ਤਾਂ ਫਰਜ਼ ਬਣਦਾ ਨਾ ਕਿ ਮੈਂ ਆਪਣੀ ਧੀ ਨੂੰ ਮਿਲ ਕੇ ਲਿਆਵਾਂ।
ਤੇ ਅਰਜੁਨ ਅਜੇ ਨੂੰ ਪਤਾ?
ਉਹ ਵੀ ਉਹੋ ਜਿਹੇ ਜੇ, ਇੱਕ ਵਾਰੀ ਕਿਤੇ ਉਹਦੇ ਘਰ ਗਏ ਹੋਣੇ ਆ, ਉਹ ਵੀ ਮੈਂ ਭੇਜਿਆ। ਮੈਂ ਕਿਹਾ ਪੁੱਤਰ ਜਾਓ, ਚਾਰ ਪੰਜ ਮਹੀਨੇ ਹੋ ਚਲੇ ਤੁਹਾਡੀ ਭੈਣ ਨੂੰ ਵਿਆਹਿਆ ਨੂੰ, ਤੁਸੀਂ ਉਹਦੇ ਘਰ ਹੋਵੋ ਜਾ ਕੇ।
ਹੂੰ
ਦੀਦੀ ਉਹ ਚਲੇ ਗਏ, ਚਲੇ ਗਏ। ਉਹਦੀ ਸੱਸ ਨੇ ਕਿਤੇ ਨਹੀਂ ਸਹੀ ਤਰ੍ਹਾਂ ਉਹਨੂੰ ਬੁਲਾਇਆ ਹੋਣਾ, ਇਹ ਤਾਂ ਹੁਣ ਪਰਮਾਤਮਾ ਹੀ ਜਾਣਦਾ ਜੇ ਕੀ ਹੈ ਜੇ ਤੇ ਕੀ ਨਹੀਂ। ਉਦੋਂ ਦੀ ਗੱਲ ਫੜੀ ਹੋਈ ਹੈ, ਅਸੀਂ ਨਹੀਂ ਜਾਣਾ ਉਹਦੇ ਘਰ, ਉਹਦੀ ਸੱਸ ਮਾਂ ਸਾਨੂੰ ਬੁਲਾਉਂਦੀ ਨਹੀਂ ਹੈਗੀ, ਕਰਦੀ ਨਹੀਂ। ਦੇਖੋ ਦੀਦੀ, ਅਸੀਂ ਸੱਸ ਮਾਂ ਨੂੰ ਥੋੜ੍ਹੀ ਵੇਖਣਾ, ਅਸੀਂ ਤੇ ਆਪਣੀ ਧੀ ਨੂੰ ਦੇਖਣਾ ਵਾ ਨਾ। ਜੇ ਪਿਓ ਨੂੰ ਕਰਨੀ ਹੈ ਉਹ ਮੈਨੂੰ ਪੈ ਜਾਂਦਾ ਜੇ, ਤੇ ਜੇ ਪੁੱਤਾਂ ਨੂੰ ਕਰਨੀ ਹੈ ਉਹ ਕਹਿੰਦਾ ਤੁਸੀਂ ਵੀ ਨਹੀਂ ਜਾਣਾ। ਦੱਸੋ, ਹਜੇ ਦਿਨ ਕੀ ਤੇ ਰਾਤ ਕੀ, ਮੈਂ ਆਪਣੀ ਧੀ ਨੂੰ ਮਿਲ ਨਹੀਂ ਸਕਦੀ?
ਮਿਲ ਕਿਉਂ ਨਹੀਂ ਸਕਦੀ ਮੰਜੂ, ਤੂੰ ਮਾਂ ਏ। ਕਹਿੰਦੇ ਨੇ ਨਾ, ਮਾਂ ਦੀਆਂ ਆਂਦਰਾਂ ਪਹਿਲੇ ਖਟਕ ਜਾਂਦੀਆਂ ਨੇ ਜਦੋਂ ਬੱਚੇ ਦੇ ਕੁਛ ਅਜੇ ਉਹ- ਮੈਂ ਕਹਿੰਦੀ ਹਾਂ ਬੱਚਾ ਇੱਕ ਨਿੱਛ ਮਾਰ ਦਵੇ ਨਾ ਤੇ ਮਾਂ ਦੀ ਜਾਨ ਨਿਕਲ ਜਾਂਦੀ ਹੈ ਕਿ ਮੇਰੇ ਬੱਚੇ ਨੂੰ ਕੀ ਹੋਇਆ। ਜਰਾ ਕੋ ਮਾੜਾ ਸੁਪਨਾ ਹੀ ਵੇਖ ਲਵੇ ਨਾ ਤੇ ਬੱਚੇ ਨੂੰ ਘਰੋਂ ਨਹੀਂ ਨਿਕਲਣ ਦਿੰਦੀ। ਕਹਿੰਦੀ ਨਾ, ਮੈਨੂੰ ਮਾੜਾ ਸੁਪਨਾ ਆ ਗਿਆ, ਤੂੰ ਘਰੋਂ ਨਹੀਂ ਨਿਕਲਣਾ। ਤੇ ਤੇ- ਤੇਰਾ ਦਿਲ ਜਿਹੜਾ ਡਰਿਆ ਫਿਰਦਾ ਨਾ। ਚਲ ਕੋਈ ਗੱਲ ਨਹੀਂ ਮੰਜੂ, ਵੈਸੇ ਮੈਂ ਸ਼ਾਮੀ ਹੁਣੇ ਚਲੀ ਜਾਣਾ ਸੀ ਥੋੜੀ ਦੇਰ ਤੱਕ, ਪਰ ਹੁਣ ਨਾ ਮੈਂ ਅੱਜ ਰਹਿਣਾ ਹੀ ਇੱਥੇ। ਤੇ ਮੇਰੀ ਗੱਲ ਸੁਣ, ਅਨਿਲ ਨੂੰ ਵੀ ਕਹਿ ਦੇ ਤੇ ਬੱਚਿਆਂ ਨੂੰ ਵੀ ਕਹਿ ਦੇ ਕੋਈ ਰਿਧੀ ਨੂੰ ਫੋਨ ਨਹੀਂ ਕਰੇਗਾ। ਤੇ ਸਵੇਰੇ ਨਾ ਤੂੰ ਮੇਰੇ ਨਾਲ ਚੱਲੀ ਤੇ ਆਪਾਂ ਚੱਲਦੇ ਹਾਂ ਰਿਧੀ ਦੇ ਘਰ। ਅਚਾਨਕ ਬਿਨਾਂ ਦੱਸੇ ਬਿਨਾਂ ਫੋਨ ਕੀਤੇ ਜਾਣਾ। ਮੈਂ ਵੇਖਣੀ ਆ ਨਾ ਇਹਨਾਂ ਨੂੰ, ਇਹ ਕੁੜੀ ਨਾਲ ਗੱਲ ਕਰਾਉਂਦੇ ਕਿੱਦਾਂ ਨਹੀਂ। ਤੇ ਨਾਲ ਵੇਖੀ ਜੇ ਕੋਈ ਇਹੋ ਜਿਹੀ ਗੱਲ ਨਿਕਲੀ ਨਾ, ਵੇਖੀ ਮੈਂ ਵਿਚੋਲੇ ਨਾ ਉੱਥੇ ਹਾਲ ਕੀ ਕਰਦੀ, ਉਹਨੂੰ ਕਿਵੇਂ ਤਰੂ ਕੇ ਲਿਆਂਦੀ ਉਰੇ ਨੂੰ। ਤੂੰ ਟੈਨਸ਼ਨ ਨਾ ਲੈ, ਹੁਣ ਇਹ ਗੱਲ ਮੈਂ ਸਾਂਭ ਲਈ ਹੈ ਨਾ, ਇਹਦੀ ਤਹਿ ਤੱਕ ਮੈਂ ਹੁਣ ਪਹੁੰਚ ਕੇ ਰਹਾਂਗੀ, ਤੂੰ ਫਿਕਰ ਨਾ ਕਰ। ਤੂੰ ਹੁਣ ਨਾ ਬੇਟੈਨਸ਼ਨ ਹੋ ਕੇ ਤੂੰ ਸੋ, ਤੇ ਹੁਣ ਉਹਦੀ ਸੱਸ ਜਾਗੇਗੀ ਆ।
ਦੇਖੋ ਦੀਦੀ, ਹੁਣ ਅਸੀਂ ਨਨਾਣ ਭਰਜਾਈ ਹੈਗੀਆਂ ਵਾਂ, ਸਾਡੇ 'ਚ ਭੈਣਾਂ ਤੋਂ ਵੱਧ ਪਿਆਰ ਹੈ। ਨਾ ਮੈਂ ਤੁਹਾਨੂੰ ਨਨਾਣ ਸਮਝਿਆ, ਨਾ ਤੁਸੀਂ ਮੈਨੂੰ ਭਰਜਾਈ ਸਮਝਿਆ। ਅਸੀਂ ਭੈਣਾਂ ਭੈਣਾਂ ਵਾਂਗਰ ਰਹਿੰਦੇ ਪਏ। ਜਦੋਂ ਮੈਂ ਘਰ ਆਈ ਸੀ, ਮੇਰੇ ਕੋਲ ਵੀ ਕੋਈ ਕੰਮ ਨਹੀਂ ਹੁੰਦਾ ਸੀ। ਅਸੀਂ ਆਰਾਮ ਨਾਲ ਤੁਸੀਂ ਮੈਨੂੰ
ਚੱਲ ਨੀ ਛੱਡ ਪਰੇ, ਆਹ ਰੋਣਾ ਧੋਣਾ ਹੁਣ ਨਾ ਪਾ। ਉਹ ਮੇਰੀ ਭ- ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਉਹ ਮੇਰੀ ਭਤੀਜੀ ਨਹੀਂ, ਉਹ ਮੇਰੀ ਧੀ ਹੈ। ਤੇ ਮੈਂ ਜਾ ਕੇ ਨਾ ਉੱਥੇ ਸਾਰਿਆਂ ਨੂੰ ਵੇਖ ਲਾਂਗੀ ਕਿ ਕੋਈ ਕ- ਕੀ ਕਰਨਾ ਚਾਹੁੰਦਾ ਕੋਈ। ਇਹ ਜਾਣਦੇ ਨਹੀਂ ਨਾ ਅਜੇ ਸਾਨੂੰ।
ਮੰਮੀ ਦੀਦੀ,
ਹਾਂ।
ਇਹਨਾਂ ਨੂੰ ਕਿਸ ਤਰ੍ਹਾਂ ਦੱਸਣਾ ਵਾ?
ਕਿਹਨੂੰ?
ਇਹਨਾਂ ਨੂੰ।
ਅਨਿਲ ਨੂੰ? ਉਹਦੀ ਕੀ ਹਿੰਮਤ ਮੇਰੇ ਅੱਗੋਂ ਬੋਲ ਜੇ। ਚੁੱਪ ਕਰਕੇ ਬਹਿ ਜਾਏਗਾ ਉਹ। ਜੇ ਕਹਾਂਗੇ ਨਾਲ ਚੱਲ ਤੇ ਨਾਲ ਚੱਲੇਗਾ। ਤੂੰ ਟੈਨਸ਼ਨ ਫ੍ਰੀ ਹੋ ਜਾ ਹੁਣ, ਤੈਨੂੰ ਮੈਂ ਕਿਹਾ ਨਾ ਤੂੰ ਟੈਨਸ਼ਨ ਨਹੀਂ ਲੈਣੀ ਬਸ। ਤੇ ਉਹਨੂੰ ਮੈਂ ਹੁਣ ਨਿਬੜ ਦਿੰਨੀ ਆ, ਸੋਚਣ ਦੇ ਮੈਨੂੰ, ਮੈਂ ਇਹਨਾਂ ਨੂੰ ਇਹਦਾ ਤਾਂ ਕਰਨਾ ਕੀ ਆ ਹੁਣ। ਮੰਜੂ ਛੇਤੀ ਕਰ, ਤੂੰ ਕੀ ਹੌਲੀ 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 ਮਰੇ ਹੱਥਾਂ ਦੇ ਨਾਲ ਕੰਮ ਲੱਗੀ ਹੋਈ ਕਰਨ।
ਨਹੀਂ ਦੀਦੀ, ਕੰਮ ਦੀ ਨਹੀਂ ਕੋਈ ਗੱਲ ਹੈਗੀ, ਪਰ ਮਨ 'ਚ ਨਾ ਡਰ ਲੱਗਾ ਹੋਇਆ ਵਾ।
ਹੁਣ ਕਾਹਦਾ ਡਰ ਹੋ ਗਿਆ?
ਡਰ ਐਸ ਕਰਕੇ ਇਹਨਾਂ ਨੂੰ ਵੀ ਨਹੀਂ ਕਿਹਾ ਮੈਂ ਕਿ ਮੈਂ ਚੱਲੀ ਦੀਦੀ ਵੱਲ, ਤੇ ਜੇ ਬੱਚਿਆਂ ਨੂੰ ਪਤਾ ਲੱਗ ਗਿਆ ਉਹਨਾਂ ਨੇ ਮੈਨੂੰ ਬੋਲਣਾ ਵਾ। ਮੈਨੂੰ ਸਮਝ ਨਹੀਂ ਲੱਗਦੀ ਪਈ ਜਾਵਾਂ ਜਾਂ ਨਾ ਜਾਵਾਂ।
ਬਸ ਕਰ, ਚੁੱਪ ਕਰਕੇ ਤੁਰ, ਡਰਨ ਦੀ ਕੋਈ ਲੋੜ ਨਹੀਂ। ਮੈਂ ਹੈਗੀ ਆ ਨਾ ਨਾਲ, ਗੱਲ ਮੈਂ ਆਪੇ ਕਰ ਲੈਣੀ ਆ। ਤੂੰ ਚੱਲਣ ਵਾਲੀ ਗੱਲ ਕਰ, ਤੁਰ।
ਮੇਰੀ ਗੱਲ ਸੁਣ, ਕਾਹਦਾ ਡਰ?
ਕੋਈ ਗੱਲ ਨਹੀਂ ਆ।
ਉਹ ਕੋਈ ਹਊਵੇ ਨੇ ਸਾਨੂੰ ਖਾ ਚੱਲੇ ਨੇ ਤੇ ਅਸੀਂ ਹਊਵੇ ਨਾਲੋਂ ਘੱਟ ਹੈਗੇ ਆ। ਤੂੰ ਚੱਲ ਦੇਖੀ, ਅਨਿਲ ਨਾਲ ਮੈਂ ਆਪੇ ਗੱਲ ਕਰ ਲੂੰਗੀ, ਤੂੰ ਟੈਨਸ਼ਨ ਨਾ ਲੈ, ਤੂੰ ਸਾਰੀ ਟੈਨਸ਼ਨ ਮੇਰੇ ਤੇ ਸੁੱਟ ਤੇ ਤੁਰ।
ਦੀਦੀ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਮੰਨਦੀ ਹਾਂ। ਅਸੀਂ ਇੱਕ ਵਾਰੀ ਫੋਨ ਨਾ ਕਰ ਲਈਏ ਦੀਦੀ ਨੂੰ ਕਿ ਅਸੀਂ ਤੇਰੇ ਵੱਲ ਆਨੇ ਪਏ ਹਾਂ।
ਨਹੀਂ ਬਸ ਕਰ, ਫੋਨ ਕਰਨ ਵਾਸਤੇ ਥੋੜੀ ਆਏ ਆ ਅਸੀਂ, ਆਏ ਜਾਣ ਵਾਸਤੇ। ਸਵੇਰ ਦੇ ਤੇਰੇ ਕੋ ਆ ਕੇ ਬੈਠੇ ਆ ਤੇ ਤੂੰ ਚੱਲਣ ਵਾਲੀ ਗੱਲ ਕਰ, ਫੋਨ ਫਾਨ ਦੀ ਛੱਡ ਗੱਲ, ਚੱਲ ਤੁਰ ਪੋ ਹੁਣ।
ਟੈਨਸ਼ਨ ਨਾ ਲੈ, ਤੂੰ ਚੱਲ, ਮੈਂ ਨਾਲ ਆਣਾ, ਫਿਕਰ ਨਾ ਕਰ, ਚੱਲ ਚੱਲ।
ਮਾਸੀ ਤੇਰੇ ਨਾਲ, ਨਨਾਣ ਤੇਰੇ ਨਾਲ, ਅਜੇ ਵੀ ਤੂੰ ਡਰਦੀ ਏ?
ਨਾਲ ਮੇਰੀ ਗੱਲ ਸੁਣ, ਅਸੀਂ ਫੋਨ ਕਰਕੇ ਅਗਲੇ ਨੂੰ ਜਾਈਏ ਕਿਉਂ? ਅਸੀਂ ਤੇ ਤੈਨੂੰ ਕੱਲ ਵੀ ਕਿਹਾ ਸੀ, ਅਸੀਂ ਜਾਣਾ ਅਚਾਨਕ, ਵੇਖਣਾ ਸਾਡੀ ਕੁੜੀ ਉੱਥੇ ਕੀ ਕਰਦੀ ਫਿਰਦੀ ਹੈ, ਕਿਵੇਂ ਰਹਿੰਦੀ ਪਈ ਹੈ।
ਠੀਕ।
ਕਿ ਅਸੀਂ ਉਹਨਾਂ ਨੂੰ ਮਿਲਣ ਚੱਲੇ ਹਾਂ? ਅਸੀਂ ਮਿਲਣ ਨਹੀਂ ਚੱਲੇ ਉਹਨਾਂ ਨੂੰ। ਅਸੀਂ ਕਹਿਣਾ ਅਸੀਂ ਕਹਿਣਾ ਅਸੀਂ ਲੰਘਦੇ ਪਏ ਸੀ ਇੱਧਰੋਂ, ਕਿਹਾ ਚੱਲ ਹੋ ਚੱਲੀਏ ਦੋ ਮਿੰਟ।
ਚਲੋ ਠੀਕ ਹੈ।
ਚਲਾਕ ਬਣ, ਚਲਾਕ। ਚਲੋ ਚਲੋ ਤੁਰੋ।
ਨੀ ਗੱਲ ਸੁਣ, ਤੂੰ ਦਵਾਈ ਕਾਹਦੇ ਲਈ ਲਿਆ ਕੇ ਦਿੱਤੀ? ਕਿਹਨੂੰ ਪੁੱਛਿਆ ਸੀ ਤੂੰ ਦਵਾਈ ਲਿਆਉਣ ਲਈ?
ਭੈਣ ਜੀ, ਦਵਾਈ ਤਾਂ ਬਣਦੀ ਸੀ ਫਿਰ, ਉਹ ਤਾਂ ਹੁਣ ਦਰਦ ਹੁੰਦੀ ਪਿੱਛੋਂ ਦਾ ਹੱਥ ਤੇ ਲਿਆਉਣੀ ਤੇ ਪੈਣੀ ਸੀ।
ਉਹ ਕੁਛ ਨਹੀਂ ਸੀ ਹੈਗਾ, ਉਹਨੂੰ ਖੇਖਣ ਕਰਦੀ ਹੈ, ਉਹਨੂੰ ਕੁਛ ਵੀ ਨਹੀਂ ਸੀਗਾ। ਤੂੰ ਐਵੇਂ ਦੇਖ ਕੇ ਡਰ ਗਈ ਆ ਉਹਦੇ ਵੱਲ। ਉਹਨੇ ਦੋ ਕੁ ਨੈਣਕਾਂ ਦੇ ਟਮਕਾ ਲਏ, ਤੈਨੂੰ ਲ- ਲੱਗ ਗਿਆ ਮੈਂ ਦਵਾਈ ਲਿਆ ਕੇ ਦਿਆਂ।
ਦਵਾਈ ਤੇ ਮੈਨੂੰ ਲਿਆ ਕੇ ਦੇਣੀ ਪੈਣੀ ਸੀ, ਨਹੀਂ ਤੇ ਤੁਹਾਡੇ ਭਰਾ ਨੇ ਤੇ ਤੁਹਾਡੇ ਭਤੀਜੇ ਨੇ ਆ ਕੇ ਪੁੱਛਣਾ ਸੀ ਇਹਨੂੰ ਕੀ ਹੋਇਆ ਫੇਰ।
ਤੇ ਤੂੰ ਕਹਿ ਦਿੰਦੀ ਕਿ ਇਹਦੇ ਹੱਥ ਤੇ ਚਾਹ ਪੈ ਗਈ ਹੈ। ਤੂੰ ਜ਼ਰੂਰ ਦੱਸਣਾ ਸੀ ਕਿ ਮੈਂ ਇਹਦਾ ਹੱਥ ਚਾਹ ਚ ਪਾਇਆ।
ਆਏ ਹਾਏ, ਤੁਸੀਂ ਕਿਵੇਂ ਦੀ ਗੱਲ ਕਰਦੇ ਪਏ ਹੋ? ਹੈਂ, ਤੁਹਾਡੇ ਭਰਾ ਕੋਲ ਮੈਂ ਛਿੱਤਰ ਖਾਣੇ ਸੀ ਫਿਰ?
ਪਰ ਤੂੰ ਇੱਕ ਗੱਲ ਵੇਖ ਲੈ, ਕੱਲ ਦੀ ਚੰਡੀ ਹੋਈ ਹੂੰ, ਅੱਜ ਸਵੇਰੇ ਸਾਢੇ ਤਿੰਨ ਵਜੇ ਮੈਂ ਮੱਥਾ ਟੇਕਣ ਆ ਗਈ ਹੂੰ।
ਚਲੋ ਵਧੀਆ ਗੱਲ ਹੈ।
ਚਾਰ ਵੀ ਨਹੀਂ ਵਜਨ ਦਿੱਤੇ ਉਹਨੇ।
ਚਲੋ ਮੇਰੇ ਕੋਲੋਂ ਨਹੀਂ ਚੰਡੀ ਗਈ, ਤੁਸੀਂ ਚੰਡ ਲਿੱਤੀ, ਇੰਨਾ ਸ਼ੁਕਰ ਹੈ ਪਰਮਾਤਮਾ ਦਾ, ਸ਼ੁਕਰ ਹੈ।
ਨਾ ਕਿੰਨੂੰ ਚੰਡਣ ਦੀਆਂ ਗੱਲਾਂ ਪਈਆਂ ਹੁੰਦੀਆਂ ਨੇ? ਕੀ ਹੋਇਆ ਭੈਣ ਜੀ? ਤੁਹਾਨੂੰ ਤੇ ਬਲਕਿ ਖੁਸ਼ ਹੋਣਾ ਚਾਹੀਦਾ
ਨਹੀਂ, ਬੜੇ ਖੁਸ਼
ਨਹੀਂ
ਕੁੜਮਾਂ ਨੂੰ ਵੇਖ ਕੇ।
ਆ ਮੈਂ, ਐਸੀ ਕਿਹੜੀ ਗੱਲ ਹੈ, ਬੜੇ ਖੁਸ਼ ਆ।
ਨਹੀਂ ਨਹੀਂ ਨਹੀਂ, ਖੁਸ਼ ਹੈ।
ਸਤਿ ਸ੍ਰੀ ਅਕਾਲ।
ਹਾਂ, ਬੜੇ ਖੁਸ਼ ਹਾਂ ਅਸੀਂ ਤੇ।
ਹਾਂ, ਸਤਿ ਸ਼੍ਰੀ ਅਕਾਲ।
ਤੁਸੀਂ ਟੈਨਸ਼ਨ ਵਿੱਚ ਹੀ ਆ ਗਏ ਜੇ।
ਨਹੀਂ ਨਹੀਂ, ਅਸੀਂ ਕਿਉਂ ਟੈਨਸ਼ਨ ਚ ਆਏ ਆ?
ਨਹੀਂ ਨਹੀਂ, ਟੈਨਸ਼ਨ ਚ ਕਾਹਨੂੰ ਆਉਣਾ ਤੁਹਾਨੂੰ ਵੇਖ ਕੇ ਤਾਂ,
ਅੱਛਾ ਅੱਛਾ। ਹਾਂ ਹਾਂ
ਹਾਂਜੀ ਹਾਂਜੀ।
ਸਾਨੂੰ ਸਗੋਂ ਖੁਸ਼ੀ ਹੋਈ ਤੁਹਾਨੂੰ ਵੇਖ ਕੇ।
ਹਾਂ, ਆਓ ਬੈਠੋ, ਆਓ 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 ਬੈਠੋ, ਆਜੋ ਆਜੋ ਬੈਠੋ,
ਚਲੋ ਆਓ ਆਓ, ਬੈਠੋ ਭੈਣ ਜੀ, ਬੈਠੋ ਬੈਠੋ
ਬਹਿ ਜਾਓ ਬਹਿ ਜਾਓ।
ਆਜੋ
ਬੈਠੋ ਬੈਠੋ ਬੈਠੋ, ਇੱਧਰ ਆਓ, ਆਓ ਇੱਧਰ
ਨਹੀਂ, ਮੈਂ ਇੱਥੇ ਮੈਂ ਇੱਥੇ ਬੈਠ।
ਇੱਥੇ ਬੈਠੋ, ਆਓ ਆਜੋ ਆਜੋ ਮੰਜੂ ਭੈਣ ਜੀ।
ਆਓ ਬੈਠੋ।
ਰਿਧੀ ਪੁੱਤ, ਤੇਰੇ ਮਾਮਾ ਆਏ ਐ, ਆ ਇੱਧਰ, ਨਾਲੇ ਪਾਣੀ ਲੈ ਆ। ਆਈਏ ਪੁੱਤਰ।
ਆਏ ਹਾਏ, ਇਹ ਸਿਆਪਾ ਕਿੱਥੋਂ ਆ ਗਈਆਂ ਏ? ਬੰਦਾ ਆਉਣ ਲੱਗਿਆ ਫੋਨ ਤੇ ਕਰਕੇ ਆਉਂਦਾ।
ਹੋਰ ਰਿਧੀ, ਠੀਕ ਹੈ ਪੁੱਤ?
ਜੀ, ਸਭ ਵਧੀਆ।
ਰਿਧੀ, ਆ ਕੀ ਹੋਇਆ ਤੇਰੇ ਹੱਥ ਤੇ?
ਉਹ ਭੈਣ ਜੀ, ਚਾਹ ਪੈ ਗਈ ਸੀਗੀ। ਚਾਹ ਗਰਮ ਗਰਮ ਬਣਾਈ ਤੇ ਉਹ ਇਹਦੇ ਤੇ ਆ ਲੱਗੀ ਲੈ ਕੇ ਆਉਣ ਤੇ ਇਹਦੇ ਹੱਥ ਤੇ ਰੁੜ ਗਈ। ਕੱਪ ਚਾਹ ਦਾ ਰੁੜ ਗਿਆ ਇਹਦੇ ਤੇ।
ਇੰਨੀ ਚਾਹ ਪੈ ਗਈ?
ਗਰਮ ਗਰਮ ਸੀ, ਪੈ ਗਈ।
ਤੇ ਚਾਹ ਤੇ ਗਰਮ ਹੀ ਹੁੰਦੀ ਏ।
ਹਾਂ, ਉਹ ਪੈ ਗਈ ਨਾ ਫਿਰ।
ਭੈਣ ਜੀ, ਅਸੀਂ ਤਾਂ ਅਜੇ ਛੇ ਮਹੀਨੇ ਹੋਏ ਰਸੋਈ 'ਚ ਵੀ ਨਹੀਂ ਲਾਈ। ਉਹ ਤੇ ਚਾਹ ਕਹਿੰਦੀ ਨਹੀਂ, ਮੈਂ ਬਣਾ ਕੇ ਪਿਲਾਨੀ ਆ ਤੁਹਾਨੂੰ ਸਾਰਿਆਂ ਨੂੰ, ਮੈਂ ਵੀ ਨਾਲ ਪੀਆਂਗੀ। ਇਹਦੇ ਕੋਲ ਬਣਾਈ, ਇਹਦੇ ਹੱਥ ਤੇ ਰੁੜ ਗਈ, ਆਪਣੇ ਹੀ ਪਾਂਦਿਆਂ ਪਾਂਦੇ ਰੁੜ ਗਈ।
ਭੈਣ ਜੀ, ਤੁਸੀਂ ਕਹਿੰਦੇ ਅਸੀਂ ਇਹਨੂੰ ਰੋਟੀ ਤੇ ਵੀ ਨਹੀਂ ਲਾਇਆ, ਤੇ ਆ ਫਿਰ ਆਟਾ, ਹਲਦੀ।
ਉਹ ਮੰਜੂ, ਉਹਨੂੰ ਰੋਟੀ ਪਕਾਉਣ ਦੀ ਜਾਚ ਕੋਈ ਨਹੀਂ ਨਾ ਹੈਗੀ, ਇਸ ਕਰਕੇ ਉਹਨਾਂ ਨੇ ਰੋਟੀ ਪਕਾਉਣ ਲਾਇਆ ਨਹੀਂ ਤੇ ਆਟੇ ਨਾਲ ਖੇਡਦੀ ਵੀ ਸਰ।
ਭੈਣ ਜੀ, ਕੀ ਬੱਚਿਆਂ ਵਾਲੀਆਂ ਗੱਲਾਂ ਕਰਦੇ ਹੋ? ਉਹ ਨਿਆਣੀ ਹੈ ਜਿਹੜੀ ਆਟੇ ਨਾਲ ਖੇਡੇਗੀ? ਕੁੜੀ ਤੇ ਸਾਡੀ ਬਹੁਤ ਸਿਆਣੀ ਹੈ।
ਬਸ ਕਰੋ, ਤੁਸੀਂ ਬੋਲੀ ਜਾਂਦੇ, ਕੁੜੀ ਨੂੰ ਵੀ ਬੋਲ ਲੈਣ ਦਿਓ, ਸਾਨੂੰ ਵੀ ਬੋਲ ਲੈਣ ਦਿਓ।
ਲੈ ਦੱਸ ਦੇ ਪੁੱਤ, ਤੂੰ ਹੀ ਦੱਸ ਦੇ, ਸੁਣਾ ਦੇ ਇਹਨਾਂ ਨੂੰ।
ਦੱਸ ਪੁੱਤ, ਕੀ ਹੋਇਆ?
ਆ
ਦੱਸ, ਡਰਨਾ ਨਹੀਂ ਕਿਸੇ ਗੱਲੋਂ, ਮੈਨੂੰ ਤੂੰ ਦੱਸ।
ਤੁਸੀਂ ਜਰਾ ਹੱਥ ਇੰਜ ਰੱਖੋ ਖਾਂ।
ਲਓ ਜੀ,
ਹਾਂ, ਆ ਜਾ ਨਹੀਂ ਉਰੇ ਆ ਜਾ ਰਿਧੀ, ਉਰੇ ਆ।
ਦੱਸ ਪੁੱਤ, ਇਹ ਕਿਵੇਂ ਸੜਿਆ? ਦੱਸ ਮੈਨੂੰ।
ਰਿਧੀ, ਦੱਸ ਬੇਟੇ, ਕੁਛ ਪੁੱਛਦੇ ਪਏ ਆ ਤੇਰੇ ਕੋਲ ਅਸੀਂ।
ਪੁੱਤਰ, ਮੇਰੀ ਗੱਲ ਸੁਣ,
ਦੱਸ ਪੁੱਤ ਦੱਸ,
ਤੇਰੀ ਮਾਸੀ ਆਏ ਆ, ਤੇਰੀ ਭੂਆ ਜੀ ਆਏ ਆ, ਤੇਰੀ ਮੰਮੀ ਆਈ ਹੈ, ਕੋਈ ਗੱਲ ਤਾਂ ਨਹੀਂ?
ਨਹੀਂ, ਮੈਂ ਬੜੀ ਖੁਸ਼ ਹਾਂ, ਕੋਈ ਗੱਲ ਨਹੀਂ ਹੈਗੀ।
ਨਹੀਂ ਪੁੱਤ, ਤੂੰ ਤੇ ਮੈਨੂੰ ਡਰੀ ਡਰੀ ਲੱਗਣ ਡਈ ਹੈ। ਕੋਈ ਗੱਲ ਹੈ ਤਾਂ ਸਾਡੇ ਨਾਲ ਕਰ ਮੇਰਾ ਬੱਚਾ, ਲੁਕਾਉਣੀ ਨਹੀਂ ਕੋਈ ਗੱਲ।
ਦੱਸ ਦੇ ਪੁੱਤ, ਕੋਈ ਗੱਲ ਹੋਈ ਤੇ ਦੱਸ ਦੇ, ਦੱਸ ਦੇ ਇਹਨਾਂ ਨੂੰ।
ਨਹੀਂ, ਕੁਝ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਹੋਣੀ। ਉਹ ਤੇ ਪਤਾ ਲੱਗਦਾ ਹੀ ਪਿਆ ਕੋਈ ਗੱਲ ਹੈਗੀ ਏ ਕਿ ਨਹੀਂ ਹੈਗੀ, ਹੈ ਨਾ?
ਆਹੋ, ਪਤਾ ਲੱਗਦਾ ਹੀ ਪਿਆ, ਵੇਖੋ ਕਹਿੰਦੀ ਵੀ ਮੈਂ ਖੁਸ਼ ਹਾਂ।
ਖੁਸ਼ ਹੈ ਉਹ, ਆਪਣੇ ਮੂੰਹੋਂ ਕਹਿੰਦੀ
ਹੂੰ।
ਹਾਂ, ਖੁਸ਼ ਹੈ।
ਵੀ ਮੈਂ ਖੁਸ਼ ਹਾਂ।
ਆਹੋ, ਚਾਹ ਕਿਵੇਂ ਪੈ ਸਕਦੀ ਹੈ? ਖੁਸ਼ ਹੁੰਦੀ ਤੇ ਚਾਹ ਕਿਵੇਂ ਪੈਣੀ ਸੀ?
ਹਾਂ,
ਇਹ ਤੇ ਪੈਣੀ ਨਹੀਂ ਸੀ ਚਾਹ।
ਮੈਨੂੰ ਲੱਗਦਾ ਤੁਸੀਂ ਜ਼ਬਰਦਸਤੀ ਨੂੰ ਮਨਾ ਕੇ ਹੀ ਰਹਿਣਾ ਵੀ ਕਹਿ ਦੇਵੇ ਮੈਂ ਖੁਸ਼ ਨਹੀਂ ਹੈਗੀ। ਉਹ ਬੈਠੋ ਬੈਠੋ, ਕੋਈ ਗੱਲ ਨਹੀਂ, ਚਾਹ ਪਾਣੀ ਪੀਣਾ। ਰਿੱਧੀ ਪੁੱਤ, ਜਾ ਚਾਹ ਬਣਾ ਕੇ ਲਿਆ ਰਾਜੇ ਸਾਰਿਆਂ ਲਈ।
ਨਹੀਂ ਪੁੱਤ, ਨਹੀਂ ਭੈਣ ਜੀ, ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਚਾਹ ਅਸੀਂ ਪੀ ਕੇ ਹੀ ਆਏ ਹਾਂ।
ਜਾ ਪੁੱਤ, ਚਾਹ ਤੇ ਪੀਓ, ਸਰਦੀ ਦੀ ਬਹਾਰ ਹੈ, ਚਾਹ ਪੀਓ।
ਸਾਡੀ ਧੀ ਖੁਸ਼ ਰਵੇ, ਚਾਹ ਹੀ।
ਇਹ ਖੁਸ਼ੀ ਹੈ, ਇਹ ਖੁਸ਼ ਹੈਗੀ ਹੈ।
ਖੁਸ਼ ਹੈਗੀ ਧੀ ਧੀ ਕੋਈ ਨਹੀਂ ਬੇਟਾ, ਚਾਹ ਬਣਾ ਕੇ ਲਿਆ ਜਾ।
ਹਾਂ, ਐਡੇ
ਭੈਣ ਜੀ, ਮੈਂ ਇਹਦੀ ਮਾਂ ਵਾਂ, ਮੈਨੂੰ ਸਭ ਪਤਾ ਵਾ ਕਿ ਖੁਸ਼ ਕੀ ਹੁੰਦਾ ਵਾ।
ਹਾਂਜੀ ਭੈਣ ਜੀ, ਹਾਂਜੀ ਹਾਂਜੀ
ਤੇ ਜਿਹੜੀ ਆ ਭੂਆ ਵਾ ਨਾ,
ਹਾਂਜੀ।
ਇਹ ਭੂਆ ਘੱਟ ਭੈਣਾਂ ਭੈਣਾਂ ਜ਼ਿਆਦਾ ਵਾ। ਤੇ ਪਰ ਸਾਨੂੰ ਨਾ ਮੈਂ ਹੁਣ ਕੁਛ ਕਹਿਣਾ ਨਹੀਂ, ਮੇਰਾ ਪੁੱਤ ਸਹੀ ਰਹੇ।
ਰਿਧੀ ਪੁੱਤਰ, ਤੂੰ ਸਾਡੇ ਕੋਲ ਬਹਿ। ਅੱਜ ਚਾਹ ਜਰਾ ਤੁਸੀਂ ਦੋਨੋਂ ਜਣੀਆਂ ਬਣਾਓਗਾ ਜਾ ਕੇ, ਤੇ ਅਸੀਂ ਆਪਣੀ ਧੀ ਨਾਲ ਜਰਾ ਬਹਿ ਜਾਈਏ, ਕੋਈ ਗੱਲਬਾਤ ਕਰ ਲਈਏ। ਆ ਜਾ, ਬਹਿ ਜਾ, ਆ ਜਾ ਰਿਧੀ, ਬਹਿ ਤੂੰ ਮੇਰਾ ਪੁੱਤ,
ਬੈਠ ਬੈਠ ਪੁੱਤ ਬੈਠ।
ਇਹ ਨਾ ਪੁਰਾਣੀਆਂ ਬੁੱਢੀਆਂ ਨੇ, ਇਹਨਾਂ ਨੇ ਧੀ ਨੂੰ ਸਾਡੇ ਕੋਲ ਬਹਿਣ ਨਹੀਂ ਦੇਣਾ।
ਬਹਿ ਤੂੰ ਇੱਥੇ।
ਕਿਤੇ ਕਿਤੇ ਮਾਵਾਂ ਧੀਆਂ ਚੁਗਲੀ ਨਾ ਕਰ ਲੈਣ।
ਹਾਏ ਹਾਏ, ਹਮੇਸ਼ਾ।
ਭੈਣ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਚਾਹ ਮੈਂ ਬਣਾਉਣੀ ਆ, ਤੁਸੀਂ ਬੈਠੋ ਆਰਾਮ ਨਾਲ, ਗੱਲਾਂ ਕਰੋ ਆਪਣੀ ਧੀ ਨਾਲ।
ਹਾਂ,
ਜਾਓ ਫਿਰ।
ਹਾਂ, ਮੈਂ ਬਣਾਉਣੀ।
ਲਾ ਲਓ ਹੁਣ ਤੁਸੀਂ ਗੱਲਾਂ ਬਾਤਾਂ ਸੱਚੀਆਂ ਝੂਠੀਆਂ ਜੇ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਕਰ ਲਓ ਕਰ ਲਓ।
ਮੰਜੂ,
ਹਾਂਜੀ।
ਜਰਾ ਮੇਰੀ ਗੱਲ ਸੁਣ ਖਾਂ, ਉਰੇ ਆ, ਉਰੇ ਆ ਜਰਾ।
ਆਈ ਜੀ। ਹਾਂਜੀ ਦੀਦੀ।
ਮੇਰੀ ਗੱਲ ਸੁਣ, ਮੇਰਾ ਦਿਲ ਕਰਦਾ ਪਿਆ ਅਸੀਂ ਰਿਧੀ ਨੂੰ ਨਾ ਦੋ ਕੁ ਦਿਨਾਂ ਵਾਸਤੇ ਨਾਲ ਹੀ ਲੈ ਜਾਈਏ। ਮ- ਮੈਂ ਵੀ ਦੋ ਦਿਨ ਰਹਿਣਾ, ਇਸੇ ਬਹਾਨੇ ਉਹ ਵੀ ਰਹਿ ਲਏਗੀ, ਨਾਲ ਨਾ ਬੱਚੇ ਦਾ ਮਨ ਹੋਰ ਹੋ ਜਾਊਗਾ।
ਦਿਲ ਤੇ
ਤੇ ਤੂੰ ਅਸੀਂ ਇੱਦਾਂ ਕਰੀਏ, ਕੁੜੀ ਨੂੰ ਨਾਲ ਹੀ ਲੈ ਚੱਲਦੇ ਹਾਂ ਦੋ ਕੁ ਦਿਨ।
ਦੀਦੀ, ਇਹਨਾਂ ਨੇ ਨਹੀਂ ਭੇਜਣਾ।
ਹੂੰ। ਕਿਉਂ?
ਅੱਗੇ ਵੀ ਇਹਨਾਂ ਨੂੰ ਮੈਂ ਦੋ ਤਿੰਨ ਵਾਰੀ ਕਹਿ ਬੈਠੀ ਹਾਂ ਕਿ ਦੀਦੀ ਨੂੰ ਸਾਡੇ ਵੱਲ ਭੇਜ ਦਿਓ, ਇੱਕ ਦੋ ਦਿਨ ਰਹਿ ਲਵੇਗੀ। ਕਹਿੰਦੇ ਨਹੀਂ, ਸਾਡਾ ਦਿਲ ਨਹੀਂ ਲੱਗਦਾ। ਇਸ ਤਰ੍ਹਾਂ ਹੀ ਉੱਪਰਲੀ ਥੱਲੜੀਆਂ ਗੱਲਾਂ ਮਾਰ ਕੇ ਤੇ ਕਹਿ ਦਿੰਦੇ ਆ ਤੇ ਮੈਂ ਚੁੱਪ ਕਰ ਜਾਂਦੀ ਹਾਂ।
ਕੋਈ ਨਹੀਂ, ਕੋਈ ਗੱਲ ਨਹੀਂ, ਦਿਲ ਤੇ ਲਾ ਲਾਂਗੇ ਇਹਨਾਂ ਦਾ। ਮੇਰੀ ਗੱਲ ਸੁਣ, ਤੂੰ ਵੇਖਦੀ ਵੀ ਜਦੋਂ ਦੇ ਅਸੀਂ ਆਏ ਆ ਨਾ, ਕੁੜੀ ਸਹਿਮੀ ਫਿਰਦੀ ਹੈ, ਖੁੱਲ੍ਹ ਕੇ ਗੱਲ ਨਹੀਂ ਕਰਦੀ ਪਈ, ਖੁੱਲ੍ਹ ਕੇ ਸਾਡੇ ਵੱਲ ਵੇਖਦੀ ਨਹੀਂ ਪਈ, ਜਿਵੇਂ ਨਾ ਇੱਕ ਬੰਦਾ ਡਰਿਆ ਡਰਿਆ ਹੁੰਦਾ। ਤੇ ਘਰ ਜਾਵਾਂਗੇ ਨਾ, ਦੋ ਦਿਨ ਕੁੜੀ ਸੈੱਟ ਹੋਊਗੀ ਤੇ ਆਪੇ ਪੁੱਛ ਲਾਂਗੇ ਕੁੜੀ ਕੋਲੋਂ।
ਚਲੋ ਦੇਖ ਲਓ, ਤੁਸੀਂ ਕਰ ਲਓ ਗੱਲ ਫਿਰ।
ਤੇ ਮੈਂ ਕਰ ਲੈਣੀ, ਮੈਨੂੰ ਨਾ ਕਰ ਸਕਦੀਆਂ ਨੇ? ਚੱਲ ਮੈਂ ਕਰਦੀ ਹਾਂ ਗੱਲ।
ਚਲੋ ਠੀਕ ਹੈ। ਹਾਏ ਰੱਬਾ, ਸੌਖੀ ਰੱਖੀ, ਜੋ ਇਹ ਸੋਚਦੇ ਪਏ ਨਾ ਉਹ ਨਾ ਹੀ ਹੋਵੇ।